ਨਿਸ਼ਾਨ ਸਾਹਿਬ ਦਾ ਇਤਿਹਾਸ ਕੀ ਹੈ? ਗੁਰਦੁਆਰੇ ਤੇ ਨਿਸ਼ਾਨ ਸਾਹਿਬ ਕਿਉਂ ਲਹਿਰਾਇਆ ਜਾਂਦਾ ਹੈ? ਨਿਸ਼ਾਨ ਸਾਹਿਬ ਸਭ ਤੋਂ ਪਹਿਲਾਂ ਕਿਸ ਗੁਰੂ ਸਾਹਿਬ ਨੇ ਲਗਾਇਆ? ਕੀ ਇਹ ਸਿਰਫ ਇੱਕ ਧਾਰਮਿਕ ਨਿਸ਼ਾਨ ਹੈ ਜਾਂ ਇਸ ਦੇ ਪਿੱਛੇ ਕੋਈ ਡੂੰਘੇ ਰਹੱਸ ਵੀ ਹਨ? ਜੇ ਨਿਸ਼ਾਨ ਸਾਹਿਬ ਕੋਈ ਆਪਣੇ ਘਰ ਦੇ ਉੱਪਰ ਲਾ ਲਵੇ ਤਾਂ ਇਸ ਦਾ ਕੀ ਮਤਲਬ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਨਿਸ਼ਾਨ ਸਾਹਿਬ ਦੇ ਇਤਿਹਾਸ ਦੇ ਨਾਲ ਨਾਲ ਤੁਹਾਨੂੰ ਦੱਸਾਂਗੇ ਚਾਰ ਕਾਰਨ ਕਿ ਇਹ ਗੁਰਦੁਆਰੇ ਦੇ ਉੱਪਰ ਕਿਉਂ ਲਗਾਇਆ ਜਾਂਦਾ ਹੈ। ਇਹ ਇਨਫੋਰਮੇਸ਼ਨ ਤੁਹਾਡੇ ਲਈ ਬਿਲਕੁਲ ਹੀ ਨਵੀਂ ਹੋਏਗੀ, ਇਸ ਕਰਕੇ ਸਾਡੀ ਸਾਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmukh Panth ਚੈਨਲ ਤੇ ਅੱਜ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਨਿਸ਼ਾਨ ਸਾਹਿਬ ਦੇ ਇਤਿਹਾਸ ਅਤੇ ਮਹੱਤਵ ਬਾਰੇ। ਕੀ ਹੈ ਇਸ ਦਾ ਇਤਿਹਾਸ ਅਤੇ ਪਿਛੋਕੜ? ਨਿਸ਼ਾਨ ਸਾਹਿਬ ਲਾਉਣ ਦਾ ਕੀ ਮਤਲਬ ਹੈ? ਸੋ ਆਓ ਅਸੀਂ ਆਪਣੀ ਵਿਚਾਰ ਸ਼ੁਰੂ ਕਰਦੇ ਹਾਂ। ਨਿਸ਼ਾਨ ਸਾਹਿਬ ਬਾਰੇ ਜਿੰਨੀ ਇਨਫੋਰਮੇਸ਼ਨ ਸਾਨੂੰ ਮਿਲ ਸਕੀ ਹੈ, ਉਹ ਇਹ ਹੈ ਕਿ ਨਿਸ਼ਾਨ ਸਾਹਿਬ ਸਭ ਤੋਂ ਪਹਿਲਾਂ ਸਿੱਖਾਂ ਦੇ ਤੀਜੇ ਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਝੁਲਾਇਆ ਸੀ। ਗੁਰਬਾਣੀ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋ ਧਾਰਮਿਕ ਝੰਡਾ ਹੈ, ਜੋ ਨਿਸ਼ਾਨ ਹੈ, ਉਹ ਚਿੱਟੇ ਰੰਗ ਦਾ ਹੈ ਅਤੇ ਚਿੱਟਾ ਰੰਗ ਹੁੰਦਾ ਹੈ ਭਗਤੀ, ਸ਼ਾਂਤੀ ਅਤੇ ਪਿਆਰ ਦਾ ਪ੍ਰਤੀਕ। ਮਤਲਬ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਭਗਤੀ ਦਾ ਭੰਡਾਰ ਹੈ। ਇਹ ਭਗਤੀ ਦਾ ਮਾਰਗ ਬਾਕੀ ਸਾਰਿਆਂ ਨਾਲੋਂ ਨਿਰਾਲਾ ਅਤੇ ਵੱਖਰਾ ਹੈ। ਇਸ ਕਰਕੇ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਉਣ ਦਾ ਮਤਲਬ ਸੀ ਕਿ ਸਿੱਖ ਧਰਮ ਬਾਕੀ ਸਾਰੇ ਧਰਮਾਂ ਨਾਲੋਂ ਨਿਆਰਾ ਹੈ ਅਤੇ ਇਸ ਦੀ ਆਪਣੀ ਇੱਕ ਆਜ਼ਾਦ ਹਸਤੀ ਹੈ, ਇੱਕ ਵੱਖਰੀ ਪਹਿਚਾਣ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਧਰਮ ਨੇ ਇੱਕ ਨਵਾਂ ਮੋੜ ਕੱਟਿਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਧਰਮ ਦੇ ਅਸੂਲਾਂ ਲਈ ਆਪਣੀ ਸ਼ਹਾਦਤ ਦੇ ਦਿੱਤੀ ਅਤੇ ਸਿੱਖ ਕੌਮ ਨੂੰ ਇਹ ਸਿਖਾਇਆ ਕਿ ਭਗਤੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਧਰਮ ਵਾਸਤੇ ਸ਼ਹੀਦੀ ਦੇਣ ਲਈ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਸੱਚਾ ਭਗਤ, ਸੱਚਾ ਸਿੱਖ ਉਹ ਹੀ ਹੈ ਜੋ ਸਿੱਖੀ ਦੇ ਅਸੂਲਾਂ ਲਈ ਆਪਣੀ ਜਾਨ ਵਾਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹੇ। ਇਸ ਨਾਲ ਸਿੱਖ ਧਰਮ ਇੱਕ ਕੌਮ ਦਾ ਰੂਪ ਧਾਰਨ ਕਰ ਗਿਆ। ਸੋ ਜਦੋਂ ਭਗਤੀ ਤੋਂ ਬਾਅਦ ਸ਼ਹੀਦੀ ਦੇਣੀ ਵੀ ਸਿਖਾ ਦਿੱਤੀ ਤਾਂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਨਿਸ਼ਾਨ ਸਾਹਿਬ ਦਾ ਰੰਗ ਬਦਲ ਕੇ ਬਸੰਤੀ ਕਰ ਦਿੱਤਾ, ਜਿਸ ਦਾ ਮਤਲਬ ਸੀ ਕਿ ਇਹ ਰੰਗ, ਇਹ ਨਿਸ਼ਾਨ ਸਾਹਿਬ ਕੁਰਬਾਨੀ ਅਤੇ ਸ਼ਹਾਦਤ ਦਾ ਪ੍ਰਤੀਕ ਹੈ। ਇਸ ਤੋਂ ਬਾਅਦ ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਿਸ਼ਾਨ ਸਾਹਿਬ ਨੀਲੇ ਰੰਗ ਦਾ ਝੁਲਾਇਆ। ਨੀਲਾ ਰੰਗ ਪ੍ਰਤੀਕ ਹੈ ਸ਼ਾਹੀ ਠਾਠ ਬਾਠ ਦਾ, ਸਰਦਾਰੀ ਦਾ, ਪਾਤਸ਼ਾਹੀ ਦਾ। ਨੀਲੇ ਨਿਸ਼ਾਨ ਸਾਹਿਬ ਦਾ ਮਤਲਬ ਹੈ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਨਿਆਰੀ ਕੌਮ ਹੈ। ਇਹ ਸਿੱਖਾਂ ਦੀ ਰਾਜਸੀ ਤਾਕਤ ਦਾ ਪ੍ਰਤੀਕ ਹੈ, ਯਾਨੀ ਕਿ ਸਿੱਖ ਕੌਮ ਇੱਕ ਸਰਦਾਰੀ ਕੌਮ ਹੈ ਜਿਸ ਨੂੰ ਗੁਰੂ ਸਾਹਿਬ ਨੇ ਪਾਤਸ਼ਾਹੀ ਬਖਸ਼ੀ ਹੋਈ ਹੈ। ਇਹ ਨਿਸ਼ਾਨ ਸਾਹਿਬ ਦਾ ਮਤਲਬ ਹੈ ਕਿ ਸਿੱਖ ਕੌਮ ਦੀ ਆਪਣੀ ਆਜ਼ਾਦ ਹਸਤੀ ਹੈ। ਸਿੱਖ ਕੌਮ ਨਾ ਕਿਸੇ ਦੀ ਮੁਹਤਾਜ ਹੈ, ਨਾ ਹੀ ਕਿਸੇ ਰਾਜ ਦੇ ਅਧੀਨ ਹੈ। ਇਸ ਕਰਕੇ ਜੰਗਾਂ ਯੁੱਧਾਂ ਵਿੱਚ ਨਿਸ਼ਾਨ ਸਾਹਿਬ ਸਭ ਤੋਂ ਅੱਗੇ ਲਹਿਰਾਇਆ ਜਾਂਦਾ ਸੀ ਅਤੇ ਖਾਲਸਾ ਫੌਜਾਂ ਆਪ ਮਗਰ ਤੁਰਦੀਆਂ ਸਨ। ਸੋ ਗੁਰਦੁਆਰਿਆਂ ਦੇ ਉੱਪਰ ਨਿਸ਼ਾਨ ਸਾਹਿਬ ਝੁਲਾਉਣ ਦਾ ਮਤਲਬ ਹੈ ਕਿ ਇਹ ਸਿੱਖੀ ਦੇ ਖਾਸ ਅਸੂਲਾਂ ਅਤੇ ਆਦਰਸ਼ਾਂ ਨੂੰ ਰੈਪਰੈਜ਼ੈਂਟ ਕਰਦਾ ਹੈ। ਸੋ ਸਵਾਲ ਉੱਠਦਾ ਹੈ ਕਿ ਕੀ ਹਨ ਇਹ ਅਸੂਲ ਅਤੇ ਆਦਰਸ਼?
ਇਸ ਦੇ ਚਾਰ ਕਾਰਨ ਹਨ ਜੋ ਅਸੀਂ ਤੁਹਾਡੇ ਨਾਲ ਅੱਜ ਸਾਂਝੇ ਕਰਦੇ ਹਾਂ। ਪਹਿਲਾ ਕਾਰਨ ਹੈ ਆਤਮਿਕ ਅਤੇ ਦੁਨਿਆਵੀ ਜੀਵਨ ਦਾ ਸੰਕੇਤ। ਆਪਾਂ ਸਭ ਤੋਂ ਪਹਿਲਾਂ ਇਹ ਗੱਲ ਸਾਫ਼-ਸਾਫ਼ ਸਮਝ ਲਈਏ ਕਿ ਨਿਸ਼ਾਨ ਸਾਹਿਬ ਕੋਈ ਆਮ ਝੰਡਾ ਨਹੀਂ ਜੋ ਕਿਤੇ ਵੀ ਲਾਇਆ ਜਾਵੇ। ਇਹ ਸਿਰਫ ਤੇ ਸਿਰਫ ਗੁਰਦੁਆਰਾ ਸਾਹਿਬ ਅਤੇ ਤਖਤ ਸਾਹਿਬ ਉੱਤੇ ਹੀ ਲੱਗਦਾ ਹੈ, ਕਿਉਂਕਿ ਨਿਸ਼ਾਨ ਸਾਹਿਬ ਇੱਕ ਪਵਿੱਤਰ ਸੰਕੇਤ ਹੈ। ਇਹ ਸਾਨੂੰ ਦੱਸਦਾ ਹੈ ਕਿ ਜਿੱਥੇ ਇਹ ਝੂਲ ਰਿਹਾ ਹੈ, ਉੱਥੇ ਰੂਹਾਨੀ ਅਤੇ ਦੁਨਿਆਵੀ ਦੋਹਾਂ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਨੇ। ਕਿਉਂ ਜੋ ਗੁਰਦੁਆਰਾ ਸਾਹਿਬ ਇੱਕ ਐਸਾ ਸਥਾਨ ਹੈ ਜਿੱਥੇ ਗੁਰੂ ਸਾਹਿਬ ਦੀ ਹਜ਼ੂਰੀ ਹੈ, ਉੱਥੇ ਨਾਮ ਦੀ ਦਾਤ ਵੰਡੀ ਜਾਂਦੀ ਹੈ ਜੋ ਸਾਡੀ ਆਤਮਾ ਨੂੰ ਪਵਿੱਤਰ ਕਰਦਾ ਹੈ। ਮਨ ਦੀ ਮੈਲ ਧੋਤੀ ਜਾਂਦੀ ਹੈ। ਕੀਰਤਨ ਅਤੇ ਕਥਾ ਰਾਹੀਂ ਸਿੱਖਿਆ ਮਿਲਦੀ ਹੈ ਜੋ ਜੀਵਨ ਨੂੰ ਰਾਹ ਦਿਖਾਉਂਦੀ ਹੈ। ਹਰ ਇੱਕ ਲਈ ਲੰਗਰ ਚੱਲਦਾ ਹੈ, ਜਿੱਥੇ ਅਮੀਰ, ਗਰੀਬ, ਲੋੜਵੰਦ ਤੇ ਭੁੱਖੇ ਨੂੰ ਪ੍ਰਸ਼ਾਦਾ ਮਿਲਦਾ ਹੈ, ਜੋ ਸਿੱਖੀ ਦੀ ਬਰਾਬਰੀ ਅਤੇ ਸੇਵਾ ਦੀ ਪ੍ਰਥਾ ਨੂੰ ਜ਼ਿੰਦਗੀ ਵਿੱਚ ਉਤਾਰਦਾ ਹੈ। ਸੰਗਤ ਅਤੇ ਪੰਗਤ ਦੇ ਵਿੱਚ ਇਨਸਾਨਾਂ ਦਾ ਆਪਸੀ ਭੇਦਭਾਵ ਖਤਮ ਹੁੰਦਾ ਹੈ ਅਤੇ ਸਾਰੇ ਗੁਰੂ ਸਾਹਿਬ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪਣੇ ਪਿਤਾ ਉਸ ਅਕਾਲ ਪੁਰਖ ਦੀ ਯਾਦ ਵਿੱਚ ਜੁੜਦੇ ਹਨ। ਇਸ ਨਾਲ ਸਰਬੱਤ ਦਾ ਭਲਾ ਹੁੰਦਾ ਹੈ। ਰਿਹਾਇਸ਼ ਅਤੇ ਆਸਰਾ ਮਿਲਦਾ ਹੈ, ਜਿੱਥੇ ਲੋੜਵੰਦ, ਬੇਘਰ ਅਤੇ ਯਾਤਰੀ ਆ ਕੇ ਆਰਾਮ ਕਰ ਸਕਦੇ ਹਨ। ਜਦੋਂ ਨਿਸ਼ਾਨ ਸਾਹਿਬ ਉੱਚੀ ਥਾਂ 'ਤੇ ਲਾਇਆ ਜਾਂਦਾ ਹੈ, ਸਭ ਤੋਂ ਉੱਪਰ ਝੁਲਾਇਆ ਜਾਂਦਾ ਹੈ, ਤਾਂ ਇਸ ਦਾ ਸਿੱਧਾ ਮਤਲਬ ਇਹ ਹੁੰਦਾ ਹੈ ਕਿ ਇੱਥੇ ਗੁਰੂ ਦਾ ਘਰ ਹੈ। ਇੱਥੇ ਕੋਈ ਵੀ ਆ ਕੇ ਰੂਹਾਨੀ ਰਾਹ ਲੱਭ ਸਕਦਾ ਹੈ। ਇੱਥੇ ਹਰੇਕ ਲਈ ਥਾਂ ਹੈ। ਇੱਥੇ ਇੱਕ ਰੂਹਾਨੀ ਕਾਲਜ ਹੈ, ਆਤਮਿਕ ਤੌਰ 'ਤੇ ਸੁੱਤਿਆਂ ਹੋਇਆਂ ਨੂੰ, ਮਰਿਆਂ ਹੋਇਆਂ ਨੂੰ ਜਗਾਉਣ ਵਾਲਾ ਕੇਂਦਰ, ਜਿੱਥੇ ਮਨੁੱਖ ਆਪਣੀ ਆਤਮਿਕ ਅਵਸਥਾ ਉੱਚੀ ਕਰਦਾ ਹੈ, ਜਿੱਥੇ ਸੱਚੀ ਜੀਵਨ ਜਾਚ ਸਿਖਾਈ ਜਾਂਦੀ ਹੈ। ਨਿਸ਼ਾਨ ਸਾਹਿਬ ਇਹ ਸਾਰੀਆਂ ਗੱਲਾਂ ਦਾ ਪ੍ਰਤੀਕ ਹੈ। ਇਹ ਸਿੱਖੀ ਜੀਵਨ ਜਾਚ ਦੀ ਨਿਸ਼ਾਨੀ ਹੈ। ਸੇਵਾ, ਸਿਮਰਨ, ਸ਼ਾਂਤੀ, ਪਰ ਉਪਕਾਰ ਤੇ ਸਰਬੱਤ ਦੇ ਭਲੇ ਦੀ ਜੀਵਨ ਜਾਚ। ਇਹ ਉਚਾਈ 'ਤੇ ਲਾਉਣ ਦਾ ਮਤਲਬ ਵੀ ਇਹੀ ਹੈ ਕਿ ਇਹ ਝੰਡਾ ਸਾਨੂੰ ਸਦਾ ਉੱਚਾ ਜੀਵਨ ਜਿਉਣ ਲਈ ਪ੍ਰੇਰਿਤ ਕਰਦਾ ਹੈ। ਇਸੇ ਕਰਕੇ ਨਿਸ਼ਾਨ ਸਾਹਿਬ ਕਿਸੇ ਦੇ ਘਰ ਉੱਪਰ ਨਹੀਂ ਲੱਗ ਸਕਦਾ, ਕਿਉਂਕਿ ਉਸ ਦਾ ਨਿੱਜੀ ਘਰ ਗੁਰਦੁਆਰੇ ਸਾਹਿਬ ਦੇ ਬਰਾਬਰ ਨਹੀਂ ਹੈ ਅਤੇ ਨਾ ਹੀ ਉਸ ਦੇ ਘਰ ਗੁਰਦੁਆਰੇ ਸਾਹਿਬ ਵਾਲੀਆਂ ਸਹੂਲਤਾਂ ਹਨ। ਜਦੋਂ ਨਿਸ਼ਾਨ ਸਾਹਿਬ ਕਿਸੇ ਇਮਾਰਤ 'ਤੇ ਲਾਇਆ ਜਾਂਦਾ ਹੈ, ਜਿਵੇਂ ਕਿ ਖਾਲਸੇ ਨੇ ਬਾਬਾ ਬਘੇਲ ਸਿੰਘ ਦੀ ਜਥੇਦਾਰੀ ਹੇਠ ਲਾਲ ਕਿਲ੍ਹੇ 'ਤੇ ਝੁਲਾਇਆ ਸੀ, ਤਾਂ ਇਹ ਰਾਜ ਦੀ ਨਿਸ਼ਾਨੀ ਹੈ। ਇਸ ਦਾ ਮਤਲਬ ਹੈ ਕਿ ਇੱਥੇ ਖਾਲਸਾ ਪੰਥ ਦਾ ਰਾਜ ਹੈ, ਜਿੱਥੇ ਕੋਈ ਭੁੱਖਾ ਨਹੀਂ ਸੌਂਦਾ, ਬੇਘਰ ਨਹੀਂ ਰਹਿੰਦਾ, ਜ਼ੁਲਮ ਤੋਂ ਰਹਿਤ ਹੋ ਕੇ ਸੁਖੀ ਵਸਦਾ ਹੈ। ਇੱਥੇ ਪੜ੍ਹਾਈ ਅਤੇ ਇਲਾਜ ਸਾਰਿਆਂ ਲਈ ਸਹੂਲਤਾਂ ਹਨ, ਯਾਨੀ ਕਿ ਹਰ ਇੱਕ ਇਨਸਾਨ ਲਈ ਉਹ ਸਹੂਲਤਾਂ ਮਿਲ ਸਕਦੀਆਂ ਨੇ ਜੋ ਗੁਰਦੁਆਰਾ ਸਾਹਿਬ ਵਿੱਚ ਮਿਲਦੀਆਂ ਹਨ। ਦੂਸਰਾ ਕਾਰਨ ਨਿਸ਼ਾਨ ਸਾਹਿਬ ਲਾਉਣ ਦਾ ਹੈ ਸਿੱਖ ਕੌਮ ਦਾ ਨਿਆਰਾਪਨ। ਸੋ ਨਿਸ਼ਾਨ ਸਾਹਿਬ ਸਿੱਖ ਕੌਮ ਦੇ ਨਿਆਰੇਪਨ ਦੀ ਪਹਿਚਾਣ ਹੈ। ਨਿਸ਼ਾਨ ਸਾਹਿਬ ਇਹ ਦੱਸਦਾ ਹੈ ਕਿ ਸਿੱਖ ਕੌਮ ਦੁਨੀਆ ਵਿੱਚ ਇੱਕ ਨਿਰਾਲੀ, ਇੱਕ ਅਲੱਗ ਪਛਾਣ ਵਾਲੀ ਕੌਮ ਹੈ। ਜਿਵੇਂ ਹਰ ਦੇਸ਼ ਦਾ ਆਪਣਾ ਝੰਡਾ ਹੁੰਦਾ ਹੈ, Spain, Italy, England, France, Germany, America, ਹਰ ਦੇਸ਼ ਆਪਣਾ ਵੱਖਰਾ ਝੰਡਾ ਲਗਾ ਕੇ ਇਹ ਦੱਸਦਾ ਹੈ ਕਿ ਉਹਨਾਂ ਦੇ ਲੋਕ, ਉਹਨਾਂ ਦਾ ਜੀਵਨ ਢੰਗ, ਬੋਲੀ, ਕੱਪੜੇ, ਰਵਾਇਤਾਂ, ਇਹ ਸਭ ਕੁਝ ਹੋਰਾਂ ਨਾਲੋਂ ਵੱਖਰਾ ਹੈ। ਇਸੇ ਤਰ੍ਹਾਂ ਹੀ ਨਿਸ਼ਾਨ ਸਾਹਿਬ ਸਿੱਖ ਕੌਮ ਦੀ, ਸਿੱਖ ਧਰਮ ਦੀ ਵੱਖਰੀ ਪਹਿਚਾਣ ਹੈ। ਇਹ ਦੱਸਦਾ ਹੈ ਕਿ ਸਿੱਖ ਕਿਸੇ ਹੋਰ ਧਰਮ ਜਾਂ ਕੌਮ ਦਾ ਹਿੱਸਾ ਨਹੀਂ ਹਨ। ਸਿੱਖਾਂ ਦੀ ਆਪਣੀ ਨਿਰਾਲੀ ਪਹਿਚਾਣ ਹੈ ਜੋ ਕਿਸੇ ਹੋਰ ਦੇ ਅਧੀਨ ਨਹੀਂ ਹੈ। ਸੋ ਨਿਸ਼ਾਨ ਸਾਹਿਬ ਦੁਨੀਆ ਨੂੰ ਇਹ ਦੱਸ ਰਿਹਾ ਹੈ ਕਿ ਸਿੱਖ ਕੌਮ ਕੋਲ ਆਪਣਾ ਇਤਿਹਾਸ, ਆਪਣਾ ਸੱਭਿਆਚਾਰ, ਪਹਿਰਾਵਾ, ਗੁਰਮੁਖੀ ਲਿਪੀ, ਧਾਰਮਿਕ ਗ੍ਰੰਥ, ਰੀਤ ਰਿਵਾਜ, ਰਸਮਾਂ, ਸੰਸਕਾਰ ਅਤੇ ਜੀਵਨ ਜਾਚ ਬਾਕੀ ਸਾਰਿਆਂ ਨਾਲੋਂ ਵੱਖਰਾ ਹੈ। ਸਿੱਖ ਨਿਆਰੇ ਹਨ, ਇਹ ਮਾਣ ਦੀ ਗੱਲ ਹੈ, ਪਰ ਇਸ ਦਾ ਇਹ ਮਤਲਬ ਨਹੀਂ ਕਿ ਦੂਸਰੇ ਮਾੜੇ ਹਨ, ਬਿਲਕੁਲ ਨਹੀਂ। ਜਿਵੇਂ ਦੂਸਰੇ ਲੋਕਾਂ ਨੂੰ ਆਪਣਾ ਧਰਮ, ਇਤਿਹਾਸ ਅਤੇ ਬੋਲੀ ਪਿਆਰੇ ਹਨ, ਉਹਨਾਂ ਨੂੰ ਇਹਨਾਂ 'ਤੇ ਮਾਣ ਹੈ, ਇਸੇ ਤਰ੍ਹਾਂ ਸਿੱਖ ਕੌਮ ਨੂੰ ਵੀ ਆਪਣੇ ਨਿਆਰੇਪਨ ਉੱਤੇ ਮਾਣ ਹੈ। ਨਿਸ਼ਾਨ ਸਾਹਿਬ ਇਹ ਨਿਸ਼ਾਨੀ ਹੈ ਕਿ ਇੱਥੇ ਸਿੱਖੀ ਦੇ ਅਸੂਲ ਪ੍ਰਧਾਨ ਹਨ। ਇੱਥੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੱਕ ਸਭ ਗੁਰੂ ਸਾਹਿਬਾਨਾਂ ਦੀ ਨੂਰਾਨੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹੈ। ਨਿਸ਼ਾਨ ਸਾਹਿਬ ਲਾਉਣ ਦਾ ਤੀਜਾ ਕਾਰਨ ਇਹ ਹੈ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਜਾਏ ਕਿ ਇਹ ਥਾਂ ਕਿਸ ਦੀ ਹੈ, ਇੱਥੇ ਕਿਸ ਦਾ ਰਾਜ ਚੱਲਦਾ ਹੈ। ਇਹ ਕੋਈ ਆਮ ਝੰਡਾ ਨਹੀਂ, ਇਹ ਗੁਰੂ ਦਾ ਨਿਸ਼ਾਨ ਹੈ। ਇੱਥੇ ਕੋਈ ਮਨੁੱਖੀ ਰਾਜ ਨਹੀਂ, ਇੱਥੇ ਚੱਲਦੀ ਹੈ ਸਿਰਫ ਤੇ ਸਿਰਫ ਗੁਰੂ ਸਾਹਿਬ ਦੀ ਮਰਜ਼ੀ, ਗੁਰੂ ਸਾਹਿਬ ਦਾ ਹੁਕਮ। ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਵੇ, ਉਹ ਸਥਾਨ ਗੁਰੂ ਸਾਹਿਬ ਦਾ ਹੋ ਜਾਂਦਾ ਹੈ, ਤਾਂ ਫਿਰ ਉੱਥੇ ਗੁਰੂ ਸਾਹਿਬ ਦਾ ਹੁਕਮ ਹੀ ਚੱਲੇਗਾ। ਕਿਸੇ ਵਿਅਕਤੀ ਦੀ, ਕਿਸੇ ਜਾਣੇ ਦੀ ਮਨਮਾਨੀ, ਮਨਮਰਜ਼ੀ ਨਹੀਂ ਚੱਲੇਗੀ, ਕਿਸੇ ਹਕੂਮਤ ਦੀ ਦਖਲਅੰਦਾਜ਼ੀ ਨਹੀਂ ਚੱਲੇਗੀ। ਇਹ ਸਿੱਖ ਧਰਮ ਦੇ ਅੰਦਰ ਕਦੇ ਵੀ ਕਬੂਲ ਨਹੀਂ। ਹੁਣ ਤੁਸੀਂ ਜੇ ਕਿਸੇ ਦੇਸ਼ ਦਾ ਝੰਡਾ ਦੇਖੋ, ਜਿਵੇਂ ਭਾਰਤ ਦਾ ਤਿਰੰਗਾ ਜਾਂ ਅਮਰੀਕਾ ਦਾ ਝੰਡਾ, ਉਹ ਇਸ ਗੱਲ ਦੀ ਨਿਸ਼ਾਨੀ ਹੁੰਦੇ ਹਨ ਕਿ ਇੱਥੇ ਉਸ ਸਰਕਾਰ ਦਾ ਰਾਜ ਚੱਲਦਾ ਹੈ, ਉਸ ਦੇ ਕਾਨੂੰਨ ਲਾਗੂ ਹੁੰਦੇ ਹਨ। ਇਸੇ ਤਰ੍ਹਾਂ ਜਦੋਂ ਨਿਸ਼ਾਨ ਸਾਹਿਬ ਗੁਰੂ ਘਰ ਉੱਤੇ ਲੱਗਦਾ ਹੈ ਜਾਂ ਤਖਤ ਸਾਹਿਬ ਉੱਤੇ ਲੱਗਦਾ ਹੈ, ਤਾਂ ਇਹ ਸਾਫ਼ ਪਤਾ ਲੱਗਦਾ ਹੈ ਕਿ ਇੱਥੇ ਕਿਸੇ ਹੋਰ ਦੀ ਨਹੀਂ, ਗੁਰੂ ਸਾਹਿਬ ਦੀ ਹੀ ਚੱਲਣੀ ਹੈ। ਇੱਥੋਂ ਦੇ ਪ੍ਰਬੰਧ, ਇੱਥੋਂ ਦੀ ਕਾਰਵਾਈ, ਇੱਥੋਂ ਦਾ ਮਾਣ ਅਦਬ ਸਭ ਕੁਝ ਗੁਰੂ ਸਾਹਿਬ ਦੀ ਮਰਜ਼ੀ ਅਨੁਸਾਰ ਹੀ ਹੋਣਾ ਚਾਹੀਦਾ ਹੈ ਅਤੇ ਰਹਿਤ ਮਰਿਆਦਾ ਦੇ ਅਨੁਕੂਲ ਹੋਣਾ ਚਾਹੀਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰਮਤਿ ਦੇ ਅਸੂਲਾਂ ਦੇ ਅਧੀਨ ਹੀ ਸਭ ਕੁਝ ਹੋਵੇ। ਇਸੇ ਕਰਕੇ ਤਾਂ ਗੁਰੂ ਸਾਹਿਬ ਦਾ ਪ੍ਰਕਾਸ਼ ਸਭ ਤੋਂ ਉੱਪਰ ਹੁੰਦਾ ਹੈ ਅਤੇ ਬਾਕੀ ਸਭ ਗੁਰੂ ਸਾਹਿਬ ਤੋਂ ਨੀਵੇਂ ਥਾਂ 'ਤੇ ਬੈਠਦੇ ਹਨ। ਸੋ ਨਿਸ਼ਾਨ ਸਾਹਿਬ ਪ੍ਰਤੀਕ ਹੈ ਪਾਤਸ਼ਾਹੀ ਦਾ, ਮਤਲਬ ਕਿ ਇੱਥੇ ਸੱਚਾ ਪਾਤਸ਼ਾਹ ਗੁਰੂ ਸਾਹਿਬ ਜੀ ਆਪ ਮੌਜੂਦ ਹਨ। ਸਿੱਖਾਂ ਨੇ ਧੰਨ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਕਹਿਣਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਸ਼ੁਰੂ ਕਰ ਦਿੱਤਾ ਸੀ। ਜਿਵੇਂ ਗੁਰਬਾਣੀ ਫਰਮਾਨ ਹੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਉਦੋਂ ਤੋਂ ਹੀ ਗੁਰੂ ਸਾਹਿਬ ਦਾ ਦਰਬਾਰ ਸੱਚੇ ਪਾਤਸ਼ਾਹ ਦਾ ਦਰਬਾਰ ਬਣ ਗਿਆ। ਗੁਰੂ ਸਾਹਿਬ ਸਿੰਘਾਸਨ ਉੱਤੇ ਬਿਰਾਜਮਾਨ ਹੁੰਦੇ, ਚੌਰ ਸਾਹਿਬ ਝੁੱਲਦਾ, ਉੱਪਰ ਚੰਦੋਆ ਸਾਹਿਬ ਲਗਾਇਆ ਜਾਂਦਾ। ਇਹ ਸਭ ਰਾਜਸੀ ਸੰਕੇਤ ਸਨ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਹਨ, ਦੀਨ ਦੁਨੀਆ ਦੇ ਪਾਤਸ਼ਾਹ ਹਨ, ਜੋ ਇਸ ਲੋਕ ਅਤੇ ਅਗਲੇ ਲੋਕ ਵਿੱਚ ਵੀ ਸਹਾਇਤਾ ਕਰਦੇ ਹਨ ਅਤੇ ਸਿੱਖ ਨੂੰ ਬਚਾਉਂਦੇ ਹਨ।
ਅਜਿਹੇ ਪਾਤਸ਼ਾਹ ਜੋ ਜ਼ਮਾਨੇ ਦੀ ਕਿਸੇ ਸਰਕਾਰ ਦੇ ਅਧੀਨ ਨਹੀਂ, ਉਹਨਾਂ ਦੀ ਰਾਜਗੱਦੀ ਸਦੀਵੀ, ਅਟੱਲ ਅਤੇ ਰੂਹਾਨੀ ਰਾਜ ਦੀ ਨਿਸ਼ਾਨੀ ਹੈ। ਇਸੇ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਰਾਜਸੀ ਢੰਗ ਨਾਲ ਬਿਰਾਜਮਾਨ ਕੀਤਾ ਜਾਂਦਾ ਹੈ। ਸੁੱਖ ਆਸਣ, ਰੁਮਾਲੇ ਚੌਰ ਸਾਹਿਬ, ਇਹ ਸਾਰੇ ਗੁਰੂ ਸਾਹਿਬ ਦੀ ਸ਼ਾਹੀ ਠਾਠ ਬਾਠ ਦੀ ਨਿਸ਼ਾਨੀ ਹਨ। ਸੋ ਜਿੱਥੇ ਸੱਚੇ ਪਾਤਸ਼ਾਹ ਜੀ ਆਪ ਹੋਣ, ਉਹਨਾਂ ਦਾ ਕਾਨੂੰਨ ਚੱਲਦਾ ਹੋਵੇ, ਉੱਥੇ ਉਹਨਾਂ ਦਾ ਨਿਸ਼ਾਨ ਲਾਜ਼ਮੀ ਹੈ। ਇਸੇ ਕਰਕੇ ਹੀ ਨਿਸ਼ਾਨ ਸਾਹਿਬ ਸਾਨੂੰ ਦੱਸਦਾ ਹੈ ਕਿ ਇੱਥੇ ਰਾਜ ਚੱਲਦਾ ਹੈ ਸੱਚੇ ਪਾਤਸ਼ਾਹ ਦਾ, ਗੁਰੂ ਸਾਹਿਬ ਦਾ, ਖਾਲਸੇ ਕੌਮ ਦਾ, ਅਤੇ ਕਿਸੇ ਦੇਸ਼ ਦੀ ਹਕੂਮਤ, ਕਾਨੂੰਨ ਜਾਂ ਰਾਜਨੀਤੀ ਇਸ ਰਾਜ ਅੰਦਰ ਦਖਲ ਨਹੀਂ ਦੇ ਸਕਦੀ। ਹੁਣ ਗੱਲ ਕਰੀਏ ਨਿਸ਼ਾਨ ਸਾਹਿਬ ਦੇ ਚੌਥੇ ਮਹੱਤਵਪੂਰਨ ਮਤਲਬ ਦੀ। ਇਹ ਮਤਲਬ ਆਮ ਲੋਕ ਨਹੀਂ ਜਾਣਦੇ, ਇਹ ਸਿਰਫ ਜਾਣਦੇ ਨੇ ਉਹ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਰਾਜ ਦੀ ਰੀਤ ਨਿਭਾਈ ਹੈ। ਚੌਥਾ ਕਾਰਨ ਇਹ ਹੈ ਕਿ ਨਿਸ਼ਾਨ ਸਾਹਿਬ ਝੂਲਣ ਵਾਲੀ ਥਾਂ ਉੱਤੇ ਸਿਰਫ ਅੰਮ੍ਰਿਤਧਾਰੀ ਸਿੱਖ, ਤਿਆਰ ਬਰ ਤਿਆਰ ਸਿੱਖ ਹੀ ਹਥਿਆਰ ਲੈ ਕੇ ਜਾ ਸਕਦਾ ਹੈ, ਹੋਰ ਕਿਸੇ ਨੂੰ ਇਹ ਇਜਾਜ਼ਤ ਨਹੀਂ। ਕੋਈ ਹੋਰ, ਚਾਹੇ ਉਹ ਪੁਲਿਸ ਹੋਵੇ, ਫੌਜੀ ਹੋਵੇ, ਕਿਸੇ ਦੇਸ਼ ਦਾ ਅਫਸਰ ਹੋਵੇ, ਭਾਵੇਂ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਹੋਵੇ, ਉਹ ਹਥਿਆਰ ਲੈ ਕੇ ਨਹੀਂ ਆ ਸਕਦਾ। ਇਹ ਕਿਉਂ? ਉਦਾਹਰਨ ਦੇ ਤੌਰ 'ਤੇ ਆਪਾਂ ਲੈ ਲਈਏ ਕਿਸੇ ਦੇਸ਼ ਦੀ ਐਮਬੈਸੀ ਨੂੰ। ਜਿਵੇਂ ਨਵੀਂ ਦਿੱਲੀ ਵਿੱਚ ਅਮਰੀਕਾ ਦੀ ਐਮਬੈਸੀ ਹੈ, ਉੱਥੇ ਅਮਰੀਕਾ ਦਾ ਝੰਡਾ ਝੂਲਦਾ ਹੈ। ਉਸ ਐਮਬੈਸੀ ਦੇ ਅੰਦਰ ਚੱਲਦਾ ਹੈ ਅਮਰੀਕਾ ਦਾ ਹੀ ਕਾਨੂੰਨ। ਉੱਥੇ ਸਿਰਫ ਅਮਰੀਕਾ ਦੇ ਆਪਣੇ ਸਿਕਿਉਰਿਟੀ ਬੰਦਿਆਂ ਨੂੰ ਹੀ ਹਥਿਆਰ ਲੈ ਕੇ ਰਹਿਣ ਦੀ ਇਜਾਜ਼ਤ ਹੁੰਦੀ ਹੈ। ਭਾਰਤ ਦੀ ਪੁਲਿਸ ਜਾਂ ਭਾਰਤ ਦੀ ਫੌਜ ਉੱਥੇ ਹਥਿਆਰ ਲੈ ਕੇ ਨਹੀਂ ਜਾ ਸਕਦੀ। ਜੇ ਜਾਣਾ ਹੋਵੇ ਤਾਂ ਪਹਿਲਾਂ ਹਥਿਆਰ ਬਾਹਰ ਜਮ੍ਹਾਂ ਕਰਾਉਣੇ ਪੈਂਦੇ ਹਨ। ਮਤਲਬ ਕਿ ਜਿਸ ਦਾ ਰਾਜ ਹੈ, ਉਸੇ ਦੀ ਫੌਜ ਹਥਿਆਰ ਰੱਖ ਸਕਦੀ ਹੈ। ਇਹੀ ਕਾਨੂੰਨ ਨਿਸ਼ਾਨ ਸਾਹਿਬ ਵਾਲੇ ਗੁਰੂ ਘਰਾਂ ਵਿੱਚ ਲਾਗੂ ਹੁੰਦਾ ਹੈ। ਇੱਥੇ ਗੁਰੂ ਸਾਹਿਬ ਦਾ ਰਾਜ ਹੈ, ਇਸ ਕਰਕੇ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ, ਤਿਆਰ ਬਰ ਤਿਆਰ ਖਾਲਸਾ ਹੀ ਹਥਿਆਰ ਲੈ ਕੇ ਦਰਬਾਰ ਵਿੱਚ ਆ ਸਕਦੇ ਨੇ। ਉਹਨਾਂ ਦੇ ਹਥਿਆਰ ਨੇਜਾ ਹੋਵੇ, ਕਿਰਪਾਨ, ਢਾਲ ਜਾਂ ਨਵੀਨ ਹਥਿਆਰ, ਕੋਈ ਫਰਕ ਨਹੀਂ ਪੈਂਦਾ, ਸਭ ਪ੍ਰਵਾਨ ਨੇ। ਗੁਰੂ ਸਾਹਿਬ ਨੇ ਖੁਦ ਆਪਣੇ ਸਿੱਖਾਂ ਨੂੰ ਹੁਕਮ ਦਿੱਤਾ ਸੀ ਕਿ ਜਦੋਂ ਮੇਰੇ ਦਰਸ਼ਨ ਵਾਸਤੇ ਆਉਣਾ ਤਾਂ ਤਿਆਰ ਬਰ ਤਿਆਰ ਹੋ ਕੇ ਆਉਣਾ, ਸ਼ਸਤਰ ਬਸਤਰ ਸਜਾ ਕੇ ਹਜ਼ੂਰੀ ਵਿੱਚ ਆਉਣਾ। ਪਰ ਕੋਈ ਪੁਲਿਸ ਵਾਲਾ, ਫੌਜੀ ਜਾਂ ਸਰਕਾਰੀ ਬੰਦਾ ਆਪਣੀ ਸਰਕਾਰੀ ਵਰਦੀ ਪਾ ਕੇ ਗੁਰੂ ਘਰ ਨਹੀਂ ਆ ਸਕਦਾ। ਜੇ ਆਉਣਾ ਹੈ ਤਾਂ ਉਸ ਨੂੰ ਸੰਗਤ ਦਾ ਰੂਪ ਬਣ ਕੇ ਆਉਣਾ ਪਵੇਗਾ। ਉਸ ਦਾ ਰੁਤਬਾ, ਪੋਸਟ, ਰੈਂਕ ਇੱਥੇ ਕਦੇ ਨਹੀਂ ਮੰਨੇ ਜਾਂਦੇ ਤੇ ਕੋਈ ਅਹਿਮੀਅਤ ਨਹੀਂ ਰੱਖਦੇ। ਇੱਥੇ ਗੁਰੂ ਸਾਹਿਬ ਦੀ ਸਰਕਾਰ ਹੈ, ਇੱਥੇ ਸਰਕਾਰੀ ਅਹੁਦੇ ਨਹੀਂ, ਸਿਰਫ ਗੁਰੂ ਦਾ ਹੁਕਮ ਹੀ ਚੱਲਦਾ ਹੈ, ਗੁਰੂ ਸਾਹਿਬ ਦਾ ਹੁਕਮ ਹੀ ਮੰਨਿਆ ਜਾਂਦਾ ਹੈ। ਇਸ ਗੱਲ ਨੂੰ ਗੁਰੂ ਸਾਹਿਬਾਂ ਨੇ ਸਾਨੂੰ ਖੁਦ ਸਿਖਾਇਆ। ਜਿਵੇਂ ਰਾਜਾ ਹਿਮਾਯੂੰ ਗੁਰੂ ਅੰਗਦ ਦੇਵ ਜੀ ਕੋਲ ਵਰ ਲੈਣ ਆਇਆ ਸੀ ਤਾਂ ਕਿ ਉਸ ਨੂੰ ਉਸ ਦਾ ਰਾਜ ਵਾਪਸ ਮਿਲ ਜਾਵੇ, ਪਰ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਉਸ ਨੂੰ ਬਾਕੀਆਂ ਨਾਲੋਂ ਵੱਧ ਸਰਕਾਰ ਨਹੀਂ ਦਿੱਤਾ ਅਤੇ ਨਾ ਹੀ ਉਸ ਦੇ ਕਿਸੇ ਸਰਕਾਰੀ ਅਹੁਦੇ ਦੀ ਜਾਂ ਉਹਦੀ ਲੀਡਰੀ ਦੀ ਕੋਈ ਪਰਵਾਹ ਕੀਤੀ। ਇਸੇ ਤਰ੍ਹਾਂ ਅਕਬਰ, ਜਹਾਂਗੀਰ, ਬਹਾਦਰ ਸ਼ਾਹ ਗੁਰੂ ਸਾਹਿਬਾਨਾਂ ਨੂੰ ਮਿਲੇ, ਪਰ ਉਹਨਾਂ ਨੂੰ ਕਦੀ ਵੀ ਹੋਰ ਸੰਗਤ ਨਾਲੋਂ ਵੱਧ ਮਾਣ ਨਹੀਂ ਦਿੱਤਾ ਗਿਆ। ਉਹ ਆ ਕੇ ਵੀ ਸੰਗਤ ਵਿੱਚ ਹੀ ਬੈਠੇ, ਪ੍ਰਸ਼ਾਦਾ ਛਕਿਆ ਅਤੇ ਸੰਗਤ ਦੇ ਨਾਲ ਹੀ ਰੁਖਸਤ ਹੋਏ।
ਅੱਜ ਵੀ ਇਹੋ ਹੀ ਨਿਯਮ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ, 10 ਗੁਰੂ ਸਾਹਿਬਾਨਾਂ ਦੀ ਜੋਤ ਜਿੱਥੇ ਵੀ ਬਿਰਾਜਮਾਨ ਹੁੰਦੇ ਨੇ, ਉਹ ਥਾਂ ਗੁਰੂ ਦੀ ਸਰਕਾਰ ਬਣ ਜਾਂਦੀ ਹੈ। ਜੇ ਕੋਈ ਅਧਿਕਾਰੀ ਜਾਂ ਸਰਕਾਰੀ ਵਿਅਕਤੀ ਆਉਣਾ ਚਾਹੇ, ਉਹ ਵੀ ਆਪਣੀ ਪਛਾਣ ਛੱਡ ਕੇ ਆ ਸਕਦਾ ਹੈ। ਸਿਰਫ ਸੰਗਤ ਬਣ ਕੇ ਹੀ ਉਸ ਨੂੰ ਆਉਣਾ ਪਵੇਗਾ। ਜੇ ਕੋਈ ਫੌਜੀ ਜਾਂ ਪੁਲਿਸ ਵਾਲਾ ਗੁਰਦੁਆਰੇ ਸਾਹਿਬ ਵਿੱਚ ਵਰਦੀ ਪਾ ਕੇ ਆਵੇ ਜਾਂ ਹਥਿਆਰ ਲੈ ਕੇ ਆਵੇ, ਤਾਂ ਇਹ ਬੇਅਦਬੀ ਮੰਨੀ ਜਾਂਦੀ ਹੈ, ਕਿਉਂਕਿ ਉਸ ਦੀ ਵਰਦੀ ਜਾਂ ਉਸ ਦੇ ਹਥਿਆਰ ਨੂੰ ਗੁਰੂ ਘਰ ਲਈ ਚੈਲੰਜ ਮੰਨਿਆ ਜਾਂਦਾ ਹੈ ਕਿ ਉਹ ਹਮਲਾਵਰ ਹੋ ਕੇ ਆਇਆ ਹੈ। ਇਸੇ ਕਰਕੇ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਆਪਣੀਆਂ ਸਪੀਚਾਂ ਵਿੱਚ ਕਹਿੰਦੇ ਹੁੰਦੇ ਸਨ ਕਿ ਕੋਈ ਵੀ ਸਰਕਾਰੀ ਬੰਦਾ ਸਰਕਾਰੀ ਵਰਦੀ ਪਾ ਕੇ ਦਰਬਾਰ ਸਾਹਿਬ ਨਹੀਂ ਆ ਸਕਦਾ। ਅਤੇ ਜਦੋਂ ਸਰਕਾਰੀ ਫੌਜ ਵੱਲੋਂ ਦਰਬਾਰ ਸਾਹਿਬ ਉੱਪਰ ਹਮਲਾ ਵੀ ਹੋਇਆ, ਤਾਂ ਸੰਤਾਂ ਨੇ ਸਾਰੇ ਸਿੰਘਾਂ ਨੂੰ ਖਾਸ ਹਦਾਇਤ ਦਿੱਤੀ ਹੋਈ ਸੀ ਕਿ ਜਿੰਨਾ ਚਿਰ ਤੱਕ ਫੌਜ ਪਰਕਰਮਾ ਦੇ ਅੰਦਰ ਦਾਖਲ ਨਾ ਹੋ ਜਾਵੇ, ਓਨਾ ਚਿਰ ਤੱਕ ਅੰਦਰੋਂ ਜਵਾਬੀ ਗੋਲੀ ਨਹੀਂ ਚਲਾਉਣੀ। ਕਿਉਂਕਿ ਜਿਵੇਂ ਅਸੀਂ ਦੱਸਿਆ ਹੈ ਕਿ ਜਦੋਂ ਫੌਜ ਵਰਦੀ ਪਾ ਕੇ ਅਤੇ ਹਥਿਆਰ ਲੈ ਕੇ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਦਾਖਲ ਹੋਈ, ਤਾਂ ਇਸ ਨੂੰ ਸਿੰਘਾਂ ਵੱਲੋਂ ਹਮਲਾ ਮੰਨਿਆ ਗਿਆ, ਜਿਸ ਦੇ ਜਵਾਬ ਵਿੱਚ ਆਪਣੇ ਪਾਵਨ ਸਥਾਨ ਦਰਬਾਰ ਸਾਹਿਬ ਦੀ ਰਾਖੀ ਲਈ ਸਿੰਘਾਂ ਨੇ ਗੋਲੀ ਚਲਾਈ। ਇਹ ਕੋਈ ਨਵੀਂ ਨੀਤੀ ਜਾਂ ਪਾਲਿਸੀ ਨਹੀਂ ਸੀ, ਇਹ ਹਰ ਮੁਲਕ ਦੀ ਐਮਬੈਸੀ ਵਿੱਚ ਲਾਗੂ ਹੁੰਦੀ ਹੈ। ਇਹ ਉੱਦਾਂ ਦੀ ਨੀਤੀ ਵਰਗੀ ਹੀ ਹੈ ਜਿਵੇਂ ਕਿਸੇ ਵੀ ਫੋਰਨ ਕੰਟਰੀ ਦੀ ਸਰਕਾਰ ਜਾਂ ਪੁਲਿਸ ਹਥਿਆਰ ਲੈ ਕੇ ਦੇਸ਼ ਦੀ ਐਮਬੈਸੀ ਵਿੱਚ ਨਹੀਂ ਜਾ ਸਕਦੀ, ਉਸੇ ਤਰ੍ਹਾਂ ਗੁਰੂ ਸਾਹਿਬ ਦੇ ਦਰਬਾਰ ਵਿੱਚ ਵੀ ਹੋਰ ਕੋਈ ਨਹੀਂ, ਸਿਰਫ ਗੁਰੂ ਦੇ ਸਿੱਖ ਤਿਆਰ ਬਰ ਤਿਆਰ ਸਿੰਘ ਹੀ ਹਥਿਆਰ ਲੈ ਕੇ ਆ ਸਕਦੇ ਹਨ। ਇਸ ਲਈ ਨਿਸ਼ਾਨ ਸਾਹਿਬ ਕੋਈ ਆਮ ਝੰਡਾ ਨਹੀਂ, ਇਹ ਸਿੱਖੀ ਦੇ ਅਸੂਲਾਂ ਦੀ ਪਹਿਚਾਣ ਹੈ, ਧਰਮ ਲਈ ਜਿਊਣ ਤੇ ਮਰਨ ਦੀ ਸ਼ਾਨ ਹੈ। ਇਹ ਉਹ ਨਿਸ਼ਾਨ ਹੈ ਜਿੱਥੇ ਨਿਆਸਰਿਆਂ ਨੂੰ ਆਸਰਾ ਮਿਲਦਾ ਹੈ, ਨਿਮਾਣਿਆਂ ਨੂੰ ਮਾਣ ਮਿਲਦਾ ਹੈ ਅਤੇ ਹਰ ਮਜ਼ਲੂਮ ਦੀ ਰੱਖਿਆ ਹੁੰਦੀ ਹੈ। ਇੱਥੇ ਹਰ ਇੱਕ ਦੀ ਪੁਕਾਰ ਸੁਣੀ ਜਾਂਦੀ ਹੈ। ਇੱਥੇ ਆਏ ਹਰ ਨਿਮਾਣੇ, ਹਰ ਬੇਸਹਾਰੇ, ਹਰ ਮਜ਼ਲੂਮ ਦੀ ਜ਼ੁਲਮ ਅਤੇ ਧੱਕੇਸ਼ਾਹੀ ਤੋਂ ਰੱਖਿਆ ਕੀਤੀ ਜਾਂਦੀ ਹੈ। ਜਿਹੜਾ ਵੀ ਗੁਰੂ ਸਾਹਿਬ ਦੀ ਸ਼ਰਨ ਆਵੇ, ਉਸ ਦੀ ਰੱਖਿਆ ਵਾਸਤੇ ਖਾਲਸਾ ਫੌਜਾਂ ਤਿਆਰ ਬਰ ਤਿਆਰ ਖਲੋਤੀਆਂ ਹਨ। ਇਹ ਹੈ ਅਸਲੀ ਮਤਲਬ ਨਿਸ਼ਾਨ ਸਾਹਿਬ ਦਾ। ਜਦੋਂ ਵੀ ਸਿੱਖ ਧਰਮ ਯੁੱਧ ਲਈ ਜੰਗ ਵਿੱਚ ਜੂਝਦੇ ਸਨ, ਤਾਂ ਨਿਸ਼ਾਨਚੀ ਸਿੱਖ ਸਭ ਤੋਂ ਅੱਗੇ ਹੋਇਆ ਕਰਦਾ ਸੀ। ਮਤਲਬ ਕਿ ਸਿੱਖੀ ਦੇ ਅਸੂਲਾਂ ਦੇ ਪਿੱਛੇ ਖਾਲਸਾਈ ਫੌਜਾਂ ਤਿਆਰ ਬਰ ਤਿਆਰ ਡਟ ਕੇ ਖਲੋਤੀਆਂ ਹੋਈਆਂ ਹਨ। ਜਦ ਤੱਕ ਉਹ ਨਿਸ਼ਾਨ ਸਾਹਿਬ ਝੂਲਦਾ ਰਹਿੰਦਾ ਸੀ, ਸਿੱਖ ਲੜਦੇ ਸਨ, ਸ਼ਹੀਦੀਆਂ ਦਿੰਦੇ ਸਨ। ਜਦੋਂ ਨਿਸ਼ਾਨਚੀ ਸਿੱਖ ਸ਼ਹੀਦ ਹੋ ਜਾਂਦਾ ਸੀ, ਤਾਂ ਉਸ ਦੀ ਜਗ੍ਹਾ ਦੂਸਰਾ ਸਿੱਖ ਆ ਕੇ ਨਿਸ਼ਾਨ ਸਾਹਿਬ ਚੁੱਕ ਲੈਂਦਾ ਸੀ। ਮਤਲਬ ਕਿ ਖਾਲਸਾ ਫੌਜਾਂ ਹਜੇ ਹਾਰੀਆਂ ਨਹੀਂ ਹਨ, ਉਹਨਾਂ ਨੇ ਗੋਡੇ ਨਹੀਂ ਟੇਕੇ। ਨਿਸ਼ਾਨ ਸਾਹਿਬ ਦੇ ਡਿੱਗਣ ਜਾਂ ਝੁਕਣ ਦਾ ਮਤਲਬ ਹੀ ਇਹ ਹੁੰਦਾ ਸੀ ਕਿ ਸਿੱਖੀ ਅਸੂਲ ਝੁੱਕ ਗਏ, ਪਰ ਸਿੱਖਾਂ ਨੇ ਕਦੀ ਵੀ ਇਹ ਹੋਣ ਨਹੀਂ ਦਿੱਤਾ। ਇਸੇ ਕਰਕੇ ਦੁਨੀਆ ਦੇ ਝੰਡੇ ਬਦਲ ਜਾਣਗੇ, ਰਾਜ ਬਦਲ ਜਾਣਗੇ, ਪਰ ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਹਮੇਸ਼ਾ ਲਹਿਰਾਉਂਦਾ ਰਹੇਗਾ, ਝੂਲਦਾ ਰਹੇਗਾ ਅਤੇ ਜੁਗਾਂ ਜੁਗੰਤਰਾਂ ਤੱਕ ਇਹ ਅਟੱਲ ਰਹੇਗਾ। ਇਸੇ ਕਰਕੇ ਹੀ ਗਿਆਨੀ ਗਿਆਨ ਸਿੰਘ ਨੇ ਆਪਣੇ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਝੂਲਤੇ ਨਿਸ਼ਾਨ ਰਹੇ ਗੁਰੂ ਮਹਾਰਾਜ ਕੇ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਆਸ ਕਰਦੇ ਹਾਂ ਕਿ ਨਿਸ਼ਾਨ ਸਾਹਿਬ ਬਾਰੇ ਤੁਸੀਂ ਕਾਫੀ ਕੁਝ ਨਵਾਂ ਸਿੱਖਿਆ ਹੋਵੇਗਾ।
ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਦੂਰ ਦੂਰ ਤੱਕ ਹਰ ਆਪਣੇ ਸੱਜਣ ਮਿੱਤਰ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਪਹੁੰਚਾਵੋ ਤਾਂ ਕਿ ਨਿਸ਼ਾਨ ਸਾਹਿਬ ਦੇ ਅਸਲ ਇਤਿਹਾਸ ਅਤੇ ਮਤਲਬ ਬਾਰੇ ਉਹਨਾਂ ਨੂੰ ਵੀ ਪਤਾ ਲੱਗ ਸਕੇ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕੋਈ ਸਵਾਲ ਹੋਣ ਤਾਂ ਜ਼ਰੂਰ ਪੁੱਛ ਸਕਦੇ ਹੋ। ਹੋਰ ਕਿਹੜੇ ਟੌਪਿਕ ਤੇ ਤੁਸੀਂ ਵੀਡੀਓ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।